ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪੈਸੇ ਦੇ ਨਾਲ, ਮਾਇਆ ਦੇ ਨਾਲ, ਧਨ ਨੂੰ ਇਕੱਠਾ ਕਰਨ ਦੇ ਨਾਲ ਸੰਬੰਧਿਤ। ਤੁਹਾਨੂੰ ਪਤਾ ਹੈ ਕਿ ਜਦੋਂ ਇੱਕ ਇਨਸਾਨ ਸਮੱਸਿਆ ਦੇ ਵਿੱਚ ਹੋਵੇ, ਮੁਸੀਬਤ ਦੇ ਵਿੱਚ ਹੋਵੇ, ਉਹ ਬੜਾ ਕੁਝ ਕਰਦਾ ਹੈ, ਪਰ ਉਹਦੇ ਪੱਲੇ ਕੱਖ ਨਹੀਂ ਪੈਂਦਾ। ਉਦੋਂ ਉਹ ਬੰਦਾ ਫਿਰ ਹੱਥ ਪੈਰ ਮਾਰਦਾ ਹੈ। ਜਦੋਂ ਇਨਸਾਨ ਦੀ ਜੇਬ 'ਚ ਧੇਲਾ ਨਾ ਹੋਵੇ, ਉਦੋਂ ਉਸ ਨੂੰ ਜਿਵੇਂ ਵੀ ਕੋਈ ਬੰਦਾ ਕੋਈ ਰਾਹ ਵਿਖਾਉਂਦਾ, ਉਹ ਤੁਰੰਤ ਉਸ ਰਸਤੇ ਤੇ ਤੁਰ ਪੈਂਦਾ ਹੈ। ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦਾ ਇੱਕ ਬੜਾ ਮਸ਼ਹੂਰ ਸਿੰਗਰ ਆਪਣੇ ਆਪ ਨੂੰ ਪੱਗ ਦੇ ਨਾਲ ਇਸਟੈਬਲਿਸ਼ਨ ਕਰਨ ਵਾਲਾ ਤੇ ਆਪਣੇ ਆਪ ਨੂੰ ਪੱਗ ਦਾ ਬ੍ਰਾਂਡ ਕਹਿਣ ਵਾਲਾ ਉਹ ਸਿੰਗਰ ਕਿਸੇ ਸਾਧ ਦੇ ਪੈਰੀਂ ਪਿਆ ਹੋਇਆ ਸੀ। ਹਾਲਾਂਕਿ ਸਾਧ ਸੰਗਤ ਜੀ, ਸਾਧ ਦੇ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਤੁਸੀਂ ਗੂਗਲ ਤੇ ਸਰਚ ਵੀ ਕਰ ਸਕਦੇ ਹੋ, ਤੁਹਾਨੂੰ ਉਹਦੀ ਸੱਚਾਈ ਦਾ ਵੀ ਪਤਾ ਲੱਗ ਜਾਵੇਗਾ। ਪਰ ਇਹ ਜਿਹੜੀ ਘਟਨਾ ਘਟੀ ਹੈ, ਇਹਦੇ ਨਾਲ ਬੜਾ ਕੁਝ ਪਤਾ ਲੱਗਦਾ ਹੈ ਕਿ ਚਾਹੇ ਕੋਈ ਬੜਾ ਅਮੀਰ ਤਰੀਨ ਬੰਦਾ ਹੋਵੇ, ਜਦੋਂ ਉਹਦੇ ਤੇ ਮੁਸੀਬਤ ਆਣ ਪੈਂਦੀ ਹੈ ਤਾਂ ਉਹ ਹਰ ਇੱਕ ਮਾਰਗ, ਹਰ ਇੱਕ ਰਸਤਾ ਅਪਣਾਉਂਦਾ ਹੈ। ਉਸ ਦਾ ਮਨ ਨਹੀਂ ਮੰਨਦਾ, ਉਸ ਦਾ ਮਨ ਇਹੀ ਕਹਿੰਦਾ ਹੈ ਕਿਤੇ ਨਾ ਕਿਤੇ ਕਿਸੇ ਨਵੇਂ ਰਸਤੇ ਤੇ ਸ਼ਾਇਦ ਮੇਰੀ ਸਮੱਸਿਆ ਦਾ ਹੱਲ ਮਿਲ ਜਾਵੇਗਾ। ਤੇ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਸੰਗਤ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਇਸੇ ਤਰੀਕੇ ਦੇ ਨਾਲ ਸਾਡੇ ਵਰਗੇ ਆਮ ਇਨਸਾਨ ਸਾਨੂੰ ਜਦੋਂ ਕੋਈ ਜਿਵੇਂ ਦੱਸਦਾ ਹੈ ਕਿ ਫਲਾਣਾ ਕੰਮ ਕਰ ਲਵੋ ਤਾਂ ਭਾਈ ਤੁਹਾਡੀ ਜੇਬ ਜਿਹੜੀ ਹੈ ਉਹ ਸੁਖਾਲੀ ਹੋ ਜਾਵੇਗੀ, ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਆਪਾਂ ਸਾਰਿਆਂ ਨੇ ਇਹ ਗੱਲ ਦੇਖੀ ਹੋਵੇਗੀ, ਜਦੋਂ ਆਪਾਂ ਪੈਸੇ ਦੇ ਤੌਰ ਤੇ, ਖਾਸ ਤੌਰ ਤੇ ਕਿਉਂਕਿ ਜਦੋਂ ਸਾਡੀ ਜੇਬ 'ਚ ਪੈਸਾ ਨਹੀਂ ਹੈ, ਸਾਡੇ ਰਿਸ਼ਤੇਦਾਰ ਸਾਨੂੰ ਮਿਲਦੇ ਨੇ, ਚੰਗਾ ਸਮਝਦੇ ਨੇ, ਸਾਡੇ ਜਿਹੜੇ ਦੋਸਤ ਨੇ ਉਹ ਵੀ ਇੱਕ ਇੱਕ ਕਰਕੇ ਸਾਡੇ ਤੋਂ ਪਾਸਾ ਵੱਟ ਲੈਂਦੇ ਹਨ। ਜਿਹੜੇ ਸਿਰਫ ਦੁਨੀਆਂਦਾਰੀ ਦੇ ਤੌਰ ਤੇ ਸਾਡੇ ਦੋਸਤ ਨੇ, ਸਿਰਫ ਨਾਮ ਦੇ ਦੋਸਤ ਨੇ, ਪੱਕੇ ਦੋਸਤ ਸਾਡੇ ਖਾਸਮ ਖਾਸ, ਉਹ ਸਾਡੇ ਮਾੜੇ ਸਮੇਂ ਵੀ ਸਾਥ ਛੱਡ ਦਿੰਦੇ ਹਨ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਸਾਡਾ ਇਹੀ ਰਹੇਗਾ ਕਿ ਕਿਹੜਾ ਖਾਸ ਕੰਮ ਕਰੀਏ ਜਿਹਦੇ ਨਾਲ ਸਾਨੂੰ ਪੈਸੇ ਦੇ ਨਾਲ ਸੰਬੰਧਿਤ ਤੋੜ ਕਦੀ ਨਾ ਆਵੇ। ਪਹਿਲਾਂ ਆਪਾਂ ਕੁਝ ਪੁਰਾਣੀਆਂ ਗਥਾਵਾਂ ਦੇ ਵਿੱਚੋਂ, ਮਾਨਤਾਵਾਂ ਦੇ ਵਿੱਚੋਂ ਕੁਝ ਨੁਕਤੇ ਸਾਂਝੇ ਕਰਦੇ ਹਾਂ ਕਿ ਉਹਨਾਂ ਨੇ ਕੁਝ ਵਾਰਾਂ ਦੇ ਨਾਲ ਸੰਬੰਧਿਤ ਕੁਝ ਗੱਲਾਂ ਜੋੜ ਕੇ ਕਹੀਆਂ ਹਨ, ਜਿਨ੍ਹਾਂ ਦੇ ਵਿੱਚੋਂ ਕੁਝ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਉਹ ਕਹਿੰਦੇ ਹਨ ਕਿ ਜਦੋਂ ਤੁਹਾਨੂੰ ਧਨ ਦੇ ਨਾਲ ਸੰਬੰਧਿਤ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ, ਧਨ ਦੇ ਨਾਲ ਤੁਹਾਡੇ ਜੀਵਨ ਵਿੱਚ ਤੁਹਾਨੂੰ ਪ੍ਰਤੀ ਰੁਕਾਵਟ ਆਈ ਹੋਵੇ, ਤਾਂ ਉਦੋਂ ਤੁਸੀਂ ਸ਼ੁੱਕਰਵਾਰ ਤੇ ਸ਼ਨੀਵਾਰ ਦੇ ਦਿਨ ਜਿੱਥੇ ਵੀ ਕਿਤੇ ਕਾਲੀਆਂ ਕੀੜੀਆਂ ਦਿਸਦੀਆਂ ਨੇ, ਉਹਨਾਂ ਨੂੰ ਚੀਨੀ ਤੇ ਆਟਾ ਜਾਂ ਫਿਰ ਦਾਣਾ ਪਾ ਸਕਦੇ ਹੋ। ਇਸ ਦੇ ਨਾਲ ਉਹ ਕਹਿੰਦੇ ਹਨ ਕਿ ਉਹ ਦਾਣਾ ਧਨ ਦੀ ਜਿਹੜੀ ਵਾਧਾ ਹੈ, ਧਨ ਦੇ ਨਾਲ ਜਿਹੜਾ ਬੰਨ ਲੱਗਾ ਹੈ, ਉਹ ਦੂਰ ਹੋ ਸਕਦਾ ਹੈ। ਦੂਜਾ ਕਹਿੰਦੇ ਹਨ ਕਿ ਸ਼ੁੱਕਰਵਾਰ ਤੇ ਸ਼ਨੀਵਾਰ ਦੇ ਦਿਨ ਇਸ਼ਨਾਨ ਕਰਨ ਤੋਂ ਬਾਅਦ ਸਫੇਦ ਰੰਗ ਦੇ ਬਸਤਰ ਤੁਸੀਂ ਦਾਨ ਕਰੋ। ਦਾਨ ਕਰੋ ਲੋੜਵੰਦ ਲੋਕਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਹੈ। ਇਹਦੇ ਨਾਲ ਕਹਿੰਦੇ ਹਨ ਕਿ ਤੁਹਾਨੂੰ ਜਿਹੜਾ ਫਾਇਦਾ ਹੋਵੇਗਾ। ਤੀਜਾ ਉਹ ਕਹਿੰਦੇ ਹਨ ਕਿ ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉੱਥੇ ਜਾ ਕੇ ਨਤਮਸਤਕ ਹੋਵੋ। ਉੱਥੇ ਕੋਈ ਵੀ ਤਿਲ ਫੁੱਲ ਜਿੰਨੀ ਕੁ ਭੇਟਾ ਤੁਸੀਂ ਦੇ ਸਕਦੇ ਹੋ, ਜਿੰਨਾ ਕੁ ਤੁਹਾਡਾ ਆਪਣਾ ਮਨ ਮੰਨਦਾ ਹੈ, ਓਨੀ ਕੁ ਭੇਟਾ ਤੁਸੀਂ ਜ਼ਰੂਰ ਦਿਓ। ਜੇ ਕੁਝ ਵੀ ਨਹੀਂ ਤਾਂ ਕੁਝ ਫੁੱਲ ਹੀ ਚੜ੍ਹਾ ਦਿਓ। ਹਾਲਾਂਕਿ ਵਿਦਵਾਨ ਲੋਕ ਕਹਿੰਦੇ ਹਨ ਕਿ ਫੁੱਲ ਤੋੜ ਕੇ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ ਚੜ੍ਹਾਉਣਾ ਇਹ ਕੋਈ ਚੰਗੀ ਗੱਲ ਨਹੀਂ, ਇਹ ਪਾਪ ਹੈ। ਫਿਰ ਵੀ ਕੁਝ ਲੋਕ ਕਹਿੰਦੇ ਹਨ ਕਿ ਫੁੱਲ ਚੜ੍ਹਾ ਦੇਣੇ ਚਾਹੀਦੇ ਹਨ। ਸੋ ਸਾਧ ਸੰਗਤ ਜੀ, ਤੁਹਾਡੀ ਆਪਣੀ ਮਰਜ਼ੀ ਹੈ, ਜੇ ਮਨ ਮੰਨਦਾ ਹੈ ਫੁੱਲ ਤੋੜਨ ਨੂੰ ਤਾਂ ਤੋੜ ਸਕਦੇ ਹੋ, ਨਹੀਂ ਮੰਨਦਾ ਤਾਂ ਹਰ ਕਿਸੇ ਨਾਲ ਹੋਰ ਕਿਸੇ ਨਾਲ ਤੋੜੋ। ਸਲਾਹ ਇਹ ਹੈ ਕਿ ਫੁੱਲ ਨਾ ਤੋੜੋ, ਕੁਝ ਵੀ ਜੇਬ 'ਚ ਨਹੀਂ ਤੇ ਪਰਮਾਤਮਾ ਦੇ ਅੱਗੇ ਜਾ ਕੇ ਸੱਚੇ ਮਨੋਂ ਅਰਦਾਸ ਬੇਨਤੀ ਕਰਕੇ ਨਤਮਸਤਕ ਹੋਵੋ, ਪਰਮਾਤਮਾ ਨੂੰ ਯਾਦ ਕਰੋ। ਤੇ ਸਾਧ ਸੰਗਤ ਜੀ, ਫੁੱਲ ਦੇ ਨਾਲ ਮਤਲਬ ਇਹ ਹੈ ਕਿ ਪਰਮਾਤਮਾ ਨੂੰ ਸਾਡੇ ਰੁਪਏ, 2 ਰੁਪਏ, 10, 20 ਰੁਪਏ ਇਹਨਾਂ ਮਤਲਬ ਹੈ। ਇਹਨਾਂ ਦਾ ਮਤਲਬ ਇਹ ਹੈ ਕਿ ਪਰਮਾਤਮਾ ਨੂੰ ਨਹੀਂ ਮਤਲਬ ਕਿ ਸਾਡੀ ਨੀਅਤ ਸਾਡੇ ਸੱਚੇ ਮਨ ਨਾਲ, ਸਾਡੇ ਸਾਫ਼ ਮਨ ਨਾਲ ਹੈ। ਉਹ ਕਹਿੰਦੇ ਹਨ ਕਿ ਸ਼ੁੱਕਰਵਾਰ ਦੇ ਦਿਨ, ਸ਼ਨੀਵਾਰ ਦੇ ਦਿਨ ਨਹਾ ਧੋ ਕੇ ਆਪਣੇ ਪਵਿੱਤਰ ਅਸਥਾਨ ਤੇ ਜਿਸ ਧਰਮ ਨੂੰ ਮੰਨਦੇ ਹੋ ਉੱਥੇ ਜਾ ਕੇ ਨਤਮਸਤਕ ਹੋਵੋ। ਉੱਥੇ ਜਾ ਕੇ ਤੁਸੀਂ ਜਿਹੜੀ ਰੱਬ ਦੀ ਉਸਤਤ ਕਰੋ, ਉਸ ਨੂੰ ਸੁਣੋ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਤੁਹਾਨੂੰ ਕੋਈ ਨਾ ਕੋਈ ਰਸਤਾ ਜ਼ਰੂਰ ਮਿਲੇਗਾ। ਅਗਲੀ ਗੱਲ ਇਹ ਹੋਣਾ ਪ੍ਰਸੰਨ ਵੀ ਹੁੰਦੇ ਹਨ, ਉਹ ਵੀ ਕੁਝ ਹੁੰਦੇ ਹਨ ਕਿ ਉਹ ਦੇਖਦੇ ਹਨ ਕਿ ਇਸ ਇਨਸਾਨ ਦੀ ਜੇਬ ਦੇ ਵਿੱਚੋਂ ਕੁਝ ਨਹੀਂ, ਇਹਦੇ ਕੋਲ ਕਿਸੇ ਨੂੰ ਦੇਣ ਲਈ ਕੁਝ ਨਹੀਂ, ਪੈਸੇ ਟਕੇ ਦੇ ਤੌਰ ਤੇ ਬਿਲਕੁਲ ਵੀ ਟੁੱਟ ਚੁੱਕਾ ਹੈ। ਇਸ ਦੇ ਸੰਖੇਪ ਸੰਬੰਧੀ ਰਿਸ਼ਤੇਦਾਰ, ਦੋਸਤ, ਮਿੱਤਰ ਇਸ ਦਾ ਸਾਥ ਛੱਡ ਕੇ ਇਹਦੇ ਬਾਵਜੂਦ ਵੀ ਇਹਦਾ ਹੌਸਲਾ ਨਹੀਂ ਡੋਲਿਆ। ਇਹਦੇ ਕੋਲ ਜਿਹੜੀ ਚੀਜ਼ ਹੈ ਉਹ ਲੋਕਾਂ ਨਾਲ ਵੰਡ ਰਿਹਾ ਹੈ, ਲੋਕਾਂ ਨਾਲ ਸਾਂਝੀ ਕਰ ਰਿਹਾ ਹੈ। ਸੋ ਸਾਨੂੰ ਇਸ ਤਰ੍ਹਾਂ ਲੋਕਾਂ ਦੇ ਕੰਮ ਜ਼ਰੂਰ ਆਉਣਾ ਚਾਹੀਦਾ ਹੈ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀਆਂ ਗੱਲਾਂ ਬਾਤਾਂ ਕੁਝ ਵਿਦਵਾਨ ਕਥਾਵਾਂ ਵਿੱਚ, ਮਾਨਤਾਵਾਂ ਦੇ ਵਿੱਚ ਕਹਿੰਦੇ ਹਨ ਕਿ ਇਹਨਾਂ ਦੇ ਵਿੱਚ ਆਪਾਂ ਨੂੰ ਕਿੰਨੀਆਂ ਕੁ ਮੰਨ ਲੈਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਸੀ ਕਿ ਸ਼ੁੱਕਰਵਾਰ ਦੇ ਦਿਨ ਤੇ ਸ਼ਨੀਵਾਰ ਦੇ ਦਿਨ ਕਾਲੀਆਂ ਕੀੜੀਆਂ ਨੂੰ ਕੁਝ ਨਾ ਕੁਝ ਪਾਉਣਾ ਚਾਹੀਦਾ ਹੈ। ਇਹ ਸਾਡੀ ਮਰਜ਼ੀ ਹੈ।
ਵਹਿਮ ਭਰਮ ਕੋਈ ਨਹੀਂ, ਕਿਉਂਕਿ ਸਾਡੇ ਧਰਮ ਦੇ ਵਿੱਚ ਬਹੁਤੀਆਂ ਅਜਿਹੀਆਂ ਚੀਜ਼ਾਂ ਨੂੰ ਵਹਿਮ ਭਰਮ ਹੀ ਦੱਸਿਆ ਜਾਂਦਾ ਹੈ। ਪਰ ਕਥਾਵਾਂ ਦੇ ਵਿੱਚ ਇਹ ਦੱਸਣ ਦਾ ਮਤਲਬ ਇਹ ਹੋ ਸਕਦਾ ਹੈ ਕਿ ਬੇਜ਼ੁਬਾਨਾਂ ਦੀ ਜਿਹੜੀ ਆਪਣੇ ਆਪ, ਵੈਸੇ ਤਾਂ ਤੁਹਾਨੂੰ ਪਤਾ ਹੈ ਕਿ ਕੋਈ ਵੀ ਜਿਹੜੀ ਚੀਜ਼ ਹੈ ਪਰਮਾਤਮਾ ਦੀ ਬਣਾਈ ਹੋਈ ਹੈ, ਚਾਹੇ ਉਹ ਕੀੜੇ ਨੇ ਜਾਂ ਅਵਾਰਾ ਪਸ਼ੂ ਨੇ, ਉਹ ਆਪਣੇ ਭੋਜਨ ਦਾ ਇੰਤਜ਼ਾਮ ਆਪ ਖੁਦ ਕਰ ਸਕਦੇ ਨੇ। ਪਰ ਇਹਦੇ ਵਿੱਚ ਇੱਕ ਕਿਸਮ ਦੀ ਦਾਨ ਦੀ ਭਾਵਨਾ ਹੋ ਸਕਦੀ ਹੈ। ਇਸ ਕਰਕੇ ਪੁਰਾਣੀ ਮਾਨਤਾਵਾਂ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਹੋਇਆ ਹੈ। ਪਰ ਜੇ ਤੁਹਾਡਾ ਮਨ ਨਹੀਂ ਮੰਨਦਾ ਤਾਂ ਹਰਗਿਜ਼ ਕਰਨ ਦੀ ਲੋੜ ਨਹੀਂ। ਉਸ ਦੇ ਬਜਾਏ ਇਹ ਜਿਹੜੀ ਚੀਨੀ ਜਾਂ ਆਟੇ ਦਾ ਜ਼ਿਕਰ ਕੀਤਾ ਸੀ, ਇਹ ਕਿਸੇ ਗਰੀਬ ਜਾਂ ਮਸਕੀਨ, ਕਿਸੇ ਭੁੱਖੇ ਨੂੰ ਦੇ ਸਕਦੇ ਹੋ, ਉਹ ਇੱਕ ਬਿਹਤਰ ਫੈਸਲਾ ਹੋਵੇਗਾ। ਦੂਸਰੀ ਗੱਲ ਜਿਹੜੀ ਹੈ ਵਸਤਰ ਦਾਨ ਕਰਨ ਦੀ, ਸੋ ਵਸਤਰ ਦਾਨ ਕਰਨਾ ਹੈ, ਇਹ ਵੀ ਦਾਨ ਦੀ ਭਾਵਨਾ ਨਾਲ ਕਿਹਾ ਗਿਆ ਹੈ। ਜੇਕਰ ਅਸੀਂ ਜਿਸ ਤਰ੍ਹਾਂ ਦੱਸਿਆ ਗਿਆ ਕਿ ਇਸ਼ਨਾਨ ਕਰਕੇ ਫਿਰ ਸਫੇਦ ਵਸਤਰ ਪਹਿਨੋ, ਇਸ ਚੀਜ਼ ਨੂੰ ਜੇਕਰ ਅਸੀਂ ਵਹਿਮ ਭਰਮ ਮੰਨਦੇ ਹਾਂ ਤਾਂ ਆਪਾਂ ਜਿਹੜੀ ਵੀ ਚੀਜ਼ ਸਾਡੇ ਕੋਲ ਦਾਨ ਕਰਨ ਲਈ ਹੈ ਅਸੀਂ ਉਹ ਦੇ ਸਕਦੇ ਹਾਂ। ਸਾਨੂੰ ਪਤਾ ਹੁੰਦਾ ਹੈ ਕਿ ਕਿਹੜਾ ਗਰੀਬ ਹੈ, ਕਿਹੜਾ ਲੋੜਵੰਦ ਹੈ, ਉਸ ਨੂੰ ਜਾ ਕੇ ਦਾਨ ਕਰ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਸੰਦੇਸ਼ ਉਹਦਾ ਬਹੁਤ ਹੀ ਉੱਦਮ ਹੈ। ਸੋ ਸਭ ਤੋਂ ਮੁੱਖ ਗੱਲ ਜਿਹੜੀ ਹੈ ਅਸੀਂ ਕਰਨੀ ਹੈ, ਉਹ ਇਹ ਕਰਨੀ ਹੈ ਕਿ ਆਪਣੀ ਮਿਹਨਤ ਤੇ ਅਸੀਂ ਸ਼ੱਕ ਨਹੀਂ ਕਰਨਾ। ਆਪਣੀ ਮਿਹਨਤ ਨਿਰੰਤਰ ਤੌਰ ਤੇ ਕਰਨੀ ਹੈ, ਦਸਾਂ ਨਹੁੰਆਂ ਦੀ ਕਮਾਈ ਕਰਦੇ ਜਾਣਾ ਹੈ। ਪਰਮਾਤਮਾ ਦਾ ਓਟ ਆਸਰਾ ਤੱਕਣਾ, ਪਰਮਾਤਮਾ ਦਾ ਨਾਮ ਲੈਣਾ, ਨਿਤਨੇਮ ਕਰਨਾ, ਅਰਦਾਸ ਕਰਨੀ ਕਿ ਪਰਮਾਤਮਾ ਮਿਹਨਤ ਕਰ ਰਿਹਾ ਹਾਂ, ਉਹਨਾਂ ਫਲ ਨਹੀਂ ਪੈਂਦਾ, ਪਰਮਾਤਮਾ ਖੁਦ ਆਪਣੀ ਬਾਂਹ। ਸਿਆਣੇ ਕਹਿੰਦੇ ਹਨ ਕਿ ਜਿਹੜੇ ਮਿਹਨਤ ਕਰਦੇ ਹਨ ਉਹ ਖੁਦ ਦੀ ਮਦਦ ਆਪ ਕਰਦੇ ਹਨ। ਜਿਹੜਾ ਇਨਸਾਨ ਆਪਣੇ ਆਪ ਮਦਦ ਕਰਦਾ ਹੈ, ਉਸੇ ਦੀ ਮਦਦ ਫਿਰ ਪਰਮਾਤਮਾ ਵੀ ਕਰਦਾ ਹੈ। ਆਪਾਂ ਜੇ ਮਿਹਨਤ ਨਾ ਕਰੀਏ, ਆਪਾਂ ਹਰਾਮ ਦੀ ਕਮਾਈ ਦੇ ਉੱਤੇ ਧਿਆਨ ਦਈਏ, ਤਾਂ ਫਿਰ ਪਰਮਾਤਮਾ ਨੇ ਸਾਡੀ ਕੋਈ ਮਦਦ ਨਹੀਂ ਕਰਨੀ। ਜਦੋਂ ਆਪਾਂ ਹੱਕ ਹਲਾਲ ਦੀ ਕਮਾਈ ਦੇ ਵਿੱਚ ਵਿਸ਼ਵਾਸ ਕਰਾਂਗੇ, ਪਰਮਾਤਮਾ ਨੇ ਵੀ ਸਾਡੀ ਬਾਂਹ ਉਦੋਂ ਹੀ ਫੜਨੀ ਹੈ। ਸੋ ਸਾਨੂੰ ਦੂਜੀ ਗੱਲ ਦਾ ਧਿਆਨ ਰੱਖਣਾ ਹੋਵੇਗਾ ਕਿ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ। ਆਪਣੀ ਮਿਹਨਤ ਦੇ ਉੱਤੇ ਤੇ ਪਰਮਾਤਮਾ ਦੇ ਉੱਤੇ ਹਮੇਸ਼ਾ ਭਰੋਸਾ ਰੱਖੋ। ਜੋ ਵੀ ਮਿਲਣਾ ਹੈ ਪਰਮਾਤਮਾ ਤੋਂ ਹੀ ਮਿਲਣਾ ਹੈ। ਪਰਮਾਤਮਾ ਦੇ ਅੱਗੇ ਝੋਲੀ ਅੱਡ ਕੇ ਅਰਦਾਸ ਬੇਨਤੀ ਕਰਿਆ ਕਰੋ ਅਤੇ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਦਾ ਵੇਲਾ ਸੰਭਾਲੋ, ਨਿਤਨੇਮ ਕਰੋ, ਪੰਜ ਬਾਣੀਆਂ ਦਾ ਜਾਪ ਕਰੋ ਤੇ ਗਰੀਬਾਂ ਦਾ ਸਹਾਰਾ ਬਣੋ। ਤੇ ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚ ਫਿਰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।